REEL ਬਣਾਉਣ ਦਾ ਅਜਿਹਾ ਚਸਕਾ ਕਿ ਸਿੱਧਾ ਹਾਈ ਵੋਲਟੇਜ ਤਾਰਾਂ ਦੀ ਲਪੇਟ ਦੇ ਵਿੱਚ ਆਇਆ ਨੌਜਵਾਨ। ਦੱਸ ਦਈਏ ਕਿ ਅੱਜਕੱਲ ਨੌਜਵਾਨਾਂ ਨੂੰ REEL ਬਣਾਉਣ ਦੇ ਅਜਿਹੇ ਚਸਕੇ ਨੇ ਕਿ ਨੌਜਵਾਨ ਜਿਹੜਾ ਹੈ ਆਪਣੀ ਜਾਨ ਤੱਕ ਦੀ ਵੀ ਪਰਵਾਹ ਨਹੀਂ ਕਰਦੇ। ਅਜਿਹਾ ਹੀ ਕੁਝ ਇੱਕ ਸਕੂਲੀ ਵਿਦਿਆਰਥੀ ਦੇ ਨਾਲ ਹੋਇਆ, ਜਿਹੜਾ ਬਾਰ੍ਹਵੀਂ ਜਮਾਤ ਦੇ ਵਿੱਚ ਪੜ੍ਹਦਾ ਸੀ। REEL ਬਣਾਉਣ ਦੇ ਚੱਕਰ ਦੇ ਵਿੱਚ ਇਹ ਰੇਲ ਗੱਡੀ ਦੇ ਉੱਤੇ ਚੜ੍ਹ ਜਾਂਦਾ ਹੈ। REEL REEL ਕਹਿੰਦੇ ਕਹਿੰਦੇ ਅਚਾਨਕ ਇਹ ਨੌਜਵਾਨ ਹਾਈ ਵੋਲਟੇਜ ਤਾਰਾਂ ਦੀ ਲਪੇਟ ਦੇ ਵਿੱਚ ਆ ਜਾਂਦਾ ਹੈ। ਮੌਕੇ ਦੇ ਉੱਤੇ ਇਸ ਦੇ ਸਾਥੀਆਂ ਦੇ ਵੱਲੋਂ ਇਸ ਨੂੰ ਬਚਾਇਆ ਜਾਂਦਾ ਹੈ, ਪਰ ਉਦੋਂ ਤੱਕ ਇਸ ਦਾ ਅੱਸੀ ਫੀਸਦੀ ਤੱਕ ਸਰੀਰ ਜਿਹੜਾ ਹੈ ਉਹ ਝੁਲਸ ਜਾਂਦਾ ਹੈ ਤੇ ਮੌਕੇ ਦੇ ਉੱਤੇ ਲੋਕਾਂ ਦੇ ਵੱਲੋਂ ਇਸ ਨੌਜਵਾਨ ਨੂੰ ਜੋ ਸਿਵਲ ਹਸਪਤਾਲ ਲਿਜਾਇਆ ਜਾਂਦਾ ਹੈ, ਜਿੱਥੇ ਡਾਕਟਰਾਂ ਦੇ ਵੱਲੋਂ ਇਲਾਜ ਕੀਤਾ ਜਾਂਦਾ ਹੈ। ਅਕਸਰ ਹੀ ਨੌਜਵਾਨ ਸੋਸ਼ਲ ਮੀਡੀਆ ਦੇ ਉੱਤੇ ਸੁਰਖੀਆਂ ਦੇ ਵਿੱਚ ਰਹਿਣ ਦੇ ਲਈ ਅਜਿਹਾ ਕੁਝ ਕਰਦੇ ਨੇ, ਪਰ ਜ਼ਿੰਦਗੀ ਦੇ ਨਾਲ ਖਿਲਵਾੜ ਕਰ ਬੈਠਦੇ ਨੇ ਤੇ ਸਾਰੀ ਉਮਰ ਦਾ ਰੋਣਾ ਜਿਹੜਾ ਹੈ ਉਹ ਪੈ ਜਾਂਦਾ ਹੈ।
ਸਰ ਜੀ ਕੋਈ ਨਹੀਂ ਸਰ ਜੀ, ਉਹ ਕਹਿੰਦੇ ਫੋਟੋਆਂ ਖਿੱਚਣੀਆਂ ਆ ਜੀ। ਅਸੀਂ ਸਰ ਫੋਟੋ ਖਿੱਚਣਗੇ, ਉਹ ਅਸੀਂ ਆਪਣੀਆਂ ਹੀ ਖਿੱਚਦੇ ਸੀਗੇ ਹਨਾ, ਉਹ ਸਰ ਪਤਾ ਨਹੀਂ ਲੱਗਾ ਕਦੋਂ ਉੱਤੇ ਚੜ੍ਹ ਗਿਆ ਜੀ ਉਹਦੇ ਉੱਤੇ।
ਇਹ ਟ੍ਰੇਨ ਦੇ ਡੱਬੇ ਤੇ ਚੜਿਆ ਉੱਪਰ?
ਸਰ ਜੀ ਹਾਂਜੀ, ਟ੍ਰੇਨ ਦੇ ਡੱਬੇ ਉੱਤੇ ਚੜ੍ਹੇ।
ਤੇ ਉੱਪਰ ਫੋਟੋ ਖਿਚਾਉਣ ਲੱਗਾ ਸੀ?
ਨਹੀਂ ਨਹੀਂ ਸਰ ਜੀ, ਪਤਾ ਫੋਟੋ ਨਹੀਂ ਖਿਚਾਉਣ ਲੱਗਾ ਸੀ। ਸਰ ਜੀ ਪਤਾ ਨਹੀਂ ਕਿੱਦਾਂ ਚੜ੍ਹ ਗਿਆ ਜੀ।
ਤੇਰਾ ਨਾਮ ਕੀ ਆ? ਤੇਰਾ ਨਾਮ ਕੀ ਆ?
ਮੇਰਾ ਨਾਮ ਸਰ ਲਵ।
ਪਿਤਾ ਦਾ ਨਾਮ ਕੀ ਆ?
ਦਵਿੰਦਰ।
ਕਿਹੜੇ ਪਿੰਡ ਤੋਂ?
ਬੈਂਜਾ ਤੋਂ ਜੀ।
ਸਕੂਲੋਂ ਛੁੱਟੀ ਕੀਤੀ ਸੀ?
ਹਾਂਜੀ ਸਰ ਜੀ। ਸਰ ਜੀ ਇੱਦਾਂ ਚੱਲੇ ਸੀ ਸਰ, ਉਹ ਫੋਟੋ ਖਿੱਚਣ ਦਾ ਪਲਾਨ ਜਿਹਾ ਬਣ ਗਿਆ ਸੀ ਸਰ ਉਹ।
ਗਏ ਨਹੀਂ ਸਕੂਲੇ?
ਉਹ ਖਿੱਚਣ ਗਏ ਸੀ ਨਾ, ਤਾਂ ਉਹ ਅਚਾਨਕ ਚੜ ਕੇ ਪਤਾ ਨੀ
ਹੂੰ।
ਕਿਹੜੇ ਸਕੂਲ ਪੜ੍ਹਦੇ ਆ?
ਲੱਗਾ। ਇੱਥੇ ਬੋਇਸ ਸਕੂਲ।
ਤੇ ਸਕੂਲੋਂ ਛੁੱਟੀ ਲਈ ਆ?
ਮੋਬਾਈਲ ਇਹਨਾਂ ਦੇ।
ਤੇ ਪੂਰੇ ਸਕੂਲੋਂ ਛੁੱਟੀ ਲਈ ਆ?
ਓ ਯਾਰ, ਮਾੜਾ ਬਾਹਰ ਪਿੱਛੇ ਕਰ ਦਿਓ ਯਾਰ।
ਸਕੂਲੇ ਗਏ ਨੀ ਨਾ ਅੱਜ, ਫੋਟੋ ਵਿੱਚ ਖਿੱਚਣ ਗਏ ਸੀ।
ਤੇ ਵਰਦੀ ਤੇ ਤੁਸੀਂ ਸਕੂਲ ਦੀ ਪਾਈ ਆ।
ਆਹੋ, ਫੇਰ ਸਕੂਲੇ ਨੀ ਗਏ ਨਾ।
ਜੋ ਕਿ ਸਤਾਰਾਂ ਸਾਲ ਉਮਰ ਦਾ ਲੜਕਾ ਸੀ, ਸਨ of Dalvinder Singh, Kaloya ਪਿੰਡ ਦਾ ਸੀ। ਉਹ ਮਰੀਜ਼ ਲੈ ਕੇ ਆਇਆ ਸਾਡੇ ਕੋਲ। ਸੁਣਨ 'ਚ ਆਇਆ ਕਿ ਸ਼ਾਇਦ ਉਹ ਰੇਲਵੇ ਲਾਈਨ ਦੇ ਵਿੱਚ ਉਹਨੂੰ ਕਰੰਟ ਪਿਆ ਉੱਥੇ ਰੇਲਵੇ ਲਾਈਨ ਤੋਂ, ਤੇ ਉਹ ਉਹਦਾ ਕਾਫੀ ਬਰਨ ਹੋਇਆ ਸੀ। ਅਸੀਂ ਉਹਦੀ ਮੁੱਢਲੀ ਸਹਾਇਤਾ ਦੇ ਕੇ ਉਹਨੂੰ ਅਸੀਂ ਵੱਡੇ ਹਸਪਤਾਲ ਭੇਜ ਦਿੱਤਾ ਹੈ ਕਿ ਇਲਾਜ।
ਕਿੰਨੇ ਪਰਸੈਂਟ ਸੀ?
ਅ, ਸੜਨ ਦਾ ਪਰ ਸਾਰਾ ਅੱਗੋਂ ਫਰੰਟ ਉਹਦਾ ਉੱਪਰੋਂ ਲੈ ਕੇ ਨੀਚੇ ਤੱਕ ਸਾਰਾ ਜਲਿਆ ਹੋਇਆ ਸੀ।